ਸ਼ਾਟ ਲਓ, ਫਟਾਫਟ ਸ਼ਾਟ ਲਓ। ਕਲੋਜ਼ ਸ਼ਾਟ ਜੀ, ਸ਼ਾਟ ਲਓ। ਚਲੋ ਆ ਜਾਓ, ਆ ਜਾਓ, ਆ ਜਾਓ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਇਸ ਵੇਲੇ ਮੈਂ ਖੜਾ ਹਾਂ Jammu ਦੇ ਗ੍ਰੀਨ ਬੈਲਟ ਪਾਰਕ ਦੇ ਬਿਲਕੁਲ ਬਾਹਰ ਮੇਨ ਰੋਡ Jammu ਦੇ ਉੱਤੇ, ਜਿੱਥੇ ਕਿ ਇੱਕ ਐਕਸੀਡੈਂਟ ਹੋਇਆ। ਹੁਣ ਐਕਸੀਡੈਂਟ ਦੋ ਗੱਡੀਆਂ ਦਾ ਆਪਸ ਦੇ ਵਿੱਚ ਐਕਸੀਡੈਂਟ ਹੋਇਆ ਹੈ। ਇੱਕ ਗੱਡੀ ਜੋ ਕਿ ਮੈਂ ਤੁਹਾਨੂੰ ਦਿਖਾ ਦਿਆਂ, ਗ੍ਰੀਨ ਬੈਲਟ ਪਾਰਕ ਦੀ ਤਰਫੋਂ ਬਾਹਰ ਆ ਰਹੀ ਸੀ ਔਰ ਦੂਸਰੀ ਗੱਡੀ ਜਿਹੜੀ ਹੈ Jammu ਤਵੀ ਪੁਲ ਦੀ ਤਰਫੋਂ ਸਤਵਾਰੀ ਵੱਲ ਨੂੰ ਆ ਰਹੀ ਸੀ। ਲੇਕਿਨ ਆਖਿਰ ਇਹ ਐਕਸੀਡੈਂਟ ਹੋਇਆ ਕਿਉਂ? ਇੱਕ ਦੋਨੋਂ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਕਿਉਂ? ਕਾਰਨ ਤੁਹਾਨੂੰ ਦੱਸਦੇ ਹਾਂ, ਸਿੱਧਾ ਸਿੱਧਾ ਕਾਰਨ ਹੈ। ਮੈਂ ਤੇ ਕਹਾਂਗਾ ਕੈਮਰਾਮੈਨ ਨੂੰ ਦਿਖਾ ਦਿਓ, ਸਾਹਮਣੇ ਇੱਕ ਵੀ ਸਿਗਨਲ ਜਿਹੜਾ ਹੈ ਉਹ ਨਹੀਂ ਚੱਲ ਰਿਹਾ। ਇਹਨਾਂ ਸਿਗਨਲਸ ਦੀ ਜਿਹੜੀ ਇਸ ਵੇਲੇ ਹਾਲਤ ਇਹ ਹੈ ਕਿ ਸਾਰੇ ਸਿਗਨਲ ਬੰਦ ਪਏ ਹੋਏ ਨੇ ਔਰ ਇਹ ਸਿਗਨਲ ਅਗਰ ਬੰਦ ਹਨ ਤਾਂ ਐਕਸੀਡੈਂਟ ਹੋਣਾ ਤਾਂ ਲਾਜ਼ਮੀ ਹੈ, ਕਿਉਂਕਿ ਟ੍ਰੈਫਿਕ ਪੁਲਿਸ ਅਧਿਕਾਰੀ ਦਾ ਕੰਮ ਹੁੰਦਾ ਹੈ ਗੱਡੀਆਂ ਨੂੰ ਰੋਕਣਾ ਅਤੇ ਗੱਡੀਆਂ ਨੂੰ ਇੱਕ ਪਾਸੋਂ ਰੋਕ ਕੇ ਦੂਸਰੇ ਪਾਸੇ ਵਾਲੀ ਸਾਈਡ ਤੋਂ ਗੱਡੀਆਂ ਨੂੰ ਕੱਢਣਾ। ਲੇਕਿਨ ਅਫਸੋਸ ਕਿ ਇੱਥੇ ਐਸਾ ਕੁਝ ਨਹੀਂ ਹੋਇਆ ਔਰ ਇੱਕਦਮ ਤੋਂ ਇੱਕ ਸਾਈਡ ਤੋਂ ਗੱਡੀ ਆ ਰਹੀ ਸੀ ਔਰ ਦੂਸਰੀ ਸਾਈਡ ਤੋਂ ਵੀ ਗੱਡੀ ਆ ਰਹੀ ਸੀ, ਜਿਹਦੇ ਚਲਦੇ ਦੋਨਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਔਰ ਇਸ ਵੇਲੇ ਦੋਨਾਂ ਗੱਡੀਆਂ ਦਾ ਨੁਕਸਾਨ ਤੁਸੀਂ ਦੇਖ ਰਹੇ ਹੋ ਕਿ ਹੋ ਚੁੱਕਿਆ ਹੈ। ਔਰ ਟ੍ਰੈਫਿਕ ਸਿਗਨਲਸ ਦੀ ਹਾਲਤ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਵੀ ਇੱਕ ਵੀ ਸਿਗਨਲ ਜਿਹੜਾ ਹੈ ਇੱਥੇ ਨਹੀਂ ਚੱਲ ਰਿਹਾ। ਨਾ ਤਾਂ Jammu ਤੋਂ ਸਤਵਾਰੀ ਵੱਲ ਜਾਂਦੇ ਕੋਈ ਸਿਗਨਲ ਚੱਲ ਰਿਹਾ ਦਿਖਾਈ ਦੇ ਰਿਹਾ ਹੈ ਇਸ ਚੌਕ ਦੇ ਵਿੱਚ ਔਰ ਨਾ ਹੀ ਗ੍ਰੀਨ ਬੈਲਟ ਤੋਂ ਬਾਹਰ ਆਉਂਦਿਆਂ ਕੋਈ ਸਿਗਨਲ ਦਿਖਾਈ ਦੇ ਰਿਹਾ ਹੈ। ਤੁਸੀਂ ਤਸਵੀਰਾਂ ਵੀ ਸਾਫ਼ ਨਾਲ ਦੇ ਨਾਲ ਦੇਖ ਰਹੇ ਹੋ ਔਰ ਬਿਲਕੁਲ ਸਿੱਧੀ ਸਿੱਧੀ ਲਾਪਰਵਾਹੀ ਪ੍ਰਸ਼ਾਸਨ ਦੀ ਇੱਥੇ ਸਾਹਮਣੇ ਸਾਹਮਣੇ ਦਿਖਾਈ ਦੇ ਰਹੀ ਹੈ ਕਿ ਕੋਈ ਵੀ ਸਿਗਨਲ ਨਹੀਂ ਚੱਲ ਰਿਹਾ। ਉਹ ਤੁਹਾਨੂੰ ਦਿਖਾਉਂਦੇ ਆ ਕਿ ਗੱਡੀਆਂ ਦਾ ਆਖਰ ਨੁਕਸਾਨ ਕਿੰਨਾ ਕੁ ਹੋਇਆ।
ਜੀ, ਸ਼ਾਟ ਲਓ। ਚਲੋ ਆ ਜਾਓ, ਆ ਜਾਓ, ਆ ਜਾਓ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਇੱਕ ਐਕਸੀਡੈਂਟ ਜਿਹੜਾ ਹੈ ਉਹ ਬਹੁਤ ਵੱਡਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਇੱਕ ਫੀਮੇਲ ਡਰਾਈਵਰ ਜੋ ਹੈ ਨਾ ਉਹ ਗੱਡੀ ਚਲਾ ਰਹੇ ਨੇ ਔਰ ਟ੍ਰੈਫਿਕ ਪੁਲਿਸ ਇਸ ਵੇਲੇ ਮੌਕੇ ਤੇ ਪਹੁੰਚ ਚੁੱਕੀ ਹੈ। ਕਿਆ ਹੈ ਸਰ? ਤੋ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਗੱਡੀ ਦਾ ਪੂਰਾ ਹਾਲ ਹੋਇਆ ਹੈ ਔਰ ਕਾਫੀ ਨੁਕਸਾਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਗੱਡੀ ਦਾ।
ਔਰ ਇਹ ਬਿਲਕੁਲ ਚੌਕ ਦੇ ਵਿੱਚ ਹੈ। ਹੁਣ that depends ਕਿ ਇਹ ਹੋਇਆ ਕੀ ਹੈ, ਕੀ ਨਹੀਂ ਹੋਇਆ। ਮੌਕੇ ਤੇ ਟ੍ਰੈਫਿਕ ਪੁਲਿਸ ਜਿਹੜੇ ਨੇ ਇਸ ਵੇਲੇ ਪਹੁੰਚ ਚੁੱਕੀ ਹੈ ਔਰ ਮੈਡਮ ਜਿਹੜੇ ਨੇ ਉਹ ਇਸ ਵੇਲੇ ਡਰਾਈਵਰ, ਫੀਮੇਲ ਡਰਾਈਵਰ ਔਰ ਗੱਡੀ ਦੇ ਵਿੱਚ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਹ ਚੌਕ ਇੰਟਰਸੈਪਟਰ ਗੱਡੀ ਜਿਹੜੀ ਟ੍ਰੈਫਿਕ ਪੁਲਿਸ ਦੀ, ਉਹ ਵੀ ਇੱਥੇ ਪਹੁੰਚ ਚੁੱਕੀ ਹੈ ਔਰ ਚੌਕ ਦੇ ਬਿਲਕੁਲ ਸੈਂਟਰ ਦੇ ਵਿੱਚ, ਤੁਹਾਨੂੰ ਦੱਸ ਦਈਏ, ਗ੍ਰੀਨ ਬੈਲਟ ਪਾਰਕ ਤੋਂ ਬਾਹਰ ਨਿਕਲਦੇ ਹੀ ਜੋ ਹਾਈਵੇ ਤੇ ਚੌਕ ਹੈ, ਫਲਾਈਓਵਰ ਦੇ ਬਿਲਕੁਲ ਥੱਲੇ ਔਰ Jammu Health Care and Diagnostic Private Limited ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ। ਇਸ ਵੇਲੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਹੀ ਵੱਡਾ ਇੱਕ ਐਕਸੀਡੈਂਟ ਹੋਇਆ ਹੈ। ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਇਸ ਗੱਡੀ ਦਾ ਜਿਹੜਾ ਐਕਸੀਡੈਂਟ ਇਸ ਵੇਲੇ ਤੁਸੀਂ ਲਾਈਵ ਤਸਵੀਰਾਂ 'ਚ ਦੇਖ ਰਹੇ ਹੋ ਔਰ ਟ੍ਰੈਫਿਕ ਪੁਲਿਸ ਜਿਹੜੀ ਹੈ ਇਸ ਵੇਲੇ ਸਾਰਾ ਕਰ ਰਹੀ ਹੈ, ਕਿਉਂਕਿ ਰੇਡੀਏਟਰ ਲੀਕ ਹੋ ਚੁੱਕਿਆ ਹੈ ਗੱਡੀ ਦਾ ਬਿਲਕੁਲ ਥੱਲੇ। ਔਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਪਰਖੱਚੇ ਜਿਹੜੇ ਨੇ ਉਹ ਉੱਡ ਗਏ ਨੇ।
गाड़ी का नंबर नहीं।
ਔਰ ਤੁਸੀਂ ਦੇਖ ਰਹੇ ਹੋ ਕਿ ਗੱਡੀ ਦੇ ਜਿਹੜੇ ਨੇ ਬਿਲਕੁਲ ਛੋਟੇ ਛੋਟੇ ਟੋਟੇ ਹੋ ਚੁੱਕੇ ਨੇ ਔਰ ਗੱਡੀ ਜਿਹੜੀ ਹੈ ਉਹ ਹੁਣ ਚੱਲਣ ਤੋਂ ਵੀ ਰਹਿ ਗਈ ਹੈ। ਬਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਹਾਈਵੇ ਤੋਂ ਗ੍ਰੀਨ ਬੈਲਟ ਪਾਰਕ ਦੇ ਬਿਲਕੁਲ ਬਾਹਰ ਔਰ ਇੱਕ ਗੱਡੀ ਜਿਹੜੀ ਇਹ ਵੱਜੀ ਹੈ ਜਿਹਦੀ ਫੀਮੇਲ ਡਰਾਈਵਰ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਨਾਲ ਤੁਹਾਨੂੰ ਦੂਸਰੀ ਗੱਡੀ ਵੀ ਦਿਖਾ ਰਹੇ ਹਾਂ ਜਿਸ ਗੱਡੀ ਦੇ ਨਾਲ ਇਹ ਗੱਡੀ ਆ ਕੇ ਵੱਜੀ ਹੈ। ਔਰ ਤੁਹਾਨੂੰ ਇਸ ਗੱਡੀ ਦੇ ਬਿਲਕੁਲ ਅੱਗੇ ਤੋਂ ਦਿਖਾ ਦਿਆਂਗਾ ਕਿ ਇਹ ਨੁਕਸਾਨ ਹੋਇਆ ਨਹੀਂ, ਮਗਰ ਜੋ ਛੋਟੀ ਕਾਰ ਸੀ ਜਿਹੜੀ ਫੀਮੇਲ ਡਰਾਈਵਰ ਚਲਾ ਰਹੀ ਸੀ, ਉਸ ਗੱਡੀ ਦਾ ਕਾਫੀ ਜਿਹੜਾ ਨੁਕਸਾਨ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ। ਹੁਣ ਇਸ ਵੇਲੇ ਗੱਡੀ ਨੂੰ ਜਿਹੜਾ ਹੈ ਉਹ ਇੱਕ ਸਾਈਡ ਤੇ ਲੈ ਕੇ ਜਾਇਆ ਜਾ ਰਿਹਾ ਹੈ ਔਰ ਗੱਡੀ ਦੇ ਜਿਹੜੇ ਪਰਖੱਚੇ ਜਿਹੜੇ ਨੇ ਉਹ ਉੱਡ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਟ੍ਰੈਫਿਕ ਜਾਮ ਲੱਗ ਗਿਆ ਸੀ ਔਰ ਇਹ ਬਿਲਕੁਲ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗ੍ਰੀਨ ਬੈਲਟ ਪਾਰਕ ਦੇ ਬਿਲਕੁਲ ਬਾਹਰ ਹਾਈਵੇ ਦੇ ਉੱਤੇ।
ਭਾਈ, ਗਲਤੀ ਕੀਤੀ ਹੈ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਟ੍ਰੈਫਿਕ ਦਾ ਜਾਮ ਹੁਣ ਜਿਹੜਾ ਉਹ ਟ੍ਰੈਫਿਕ ਪੁਲਿਸ ਵੱਲੋਂ ਖੁਲਾਇਆ ਗਿਆ ਹੈ।